ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਾਵਲ ਮਹੱਲਾ ਪੰਜਵਾ। ਮੂ ਲਾਲਣ ਸਿਓ ਪ੍ਰੀਤ ਬਣੀ।
ਮੂੰਹ ਇੱਥੇ ਯਮਕ ਲਾ ਦੇਣੀ ਹੈ। ਮੂੰਹ ਲਾਲਨ ਸਿਓ, ਇੱਥੇ ਵਿਸਰਾਮ, ਪ੍ਰੀਤ ਬਣੀ।
ਰਹਾਉ। ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੰਚ ਤਨੀ। ਦਿਨ ਸਰੈਨ ਮਨ ਮਾਹਿ ਬਸਤ ਹੈ, ਤੂੰ ਕਰ ਕਿਰਪਾ ਪ੍ਰਭ ਆਪਣੀ। ਬਲ ਬਲ ਜਾਉ ਸਿਆਮ ਸੁੰਦਰ ਕੋ, ਅਕਥ ਕਥਾ ਜਾ ਕੀ ਬਾਤ ਸੁਣੀ। ਜਨ ਨਾਨਕ ਦਾਸਨ ਦਾਸ ਕਹੀਅਤ ਹੈ, ਮੋਹਿ ਕਰਹੁ ਕਿਰਪਾ ਠਾਕੁਰ ਆਪਣੀ।
ਬਿਲਾਵਲ ਮਹੱਲਾ ਪੰਜਵਾ। ਹਰ ਕੇ ਚਰਨ ਜਪ ਜਾਉ ਕੁਰਬਾਨ, ਗੁਰ ਮੇਰਾ ਪਾਰ ਬ੍ਰਹਮ ਪਰਮੇਸ਼ੁਰ, ਤਾ ਕੈ ਹਿਰਦੈ ਧਰ ਮਨ ਧਿਆਨ। ਰਹਾਉ। ਸਿਮਰ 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 ਸੁਖ ਦਾਤਾ, ਜਾ ਕਾ ਕੀਆ ਸਗਲ ਜਹਾਨ। ਰਸਨਾ ਰਵੋ ਏਕ ਨਾਰਾਇਣ, ਸਾਚੀ ਦਰਗਹਿ ਪਾਵਹੁ ਮਾਨ। ਸਾਧੂ ਸੰਗ ਪ੍ਰਾਪਤ, ਸਾਧੂ ਸੰਗ ਪ੍ਰਾਪਤ ਜਾ ਕਉ, ਤਿਨ ਹੀ ਪਾਇਆ ਏਹੁ ਨਿਧਾਨ। ਗਾਵੋ ਗੁਣ ਕੀਰਤਨ ਨਿਤ ਸੁਆਮੀ, ਕਰ ਕਿਰਪਾ ਨਾਨਕ ਦੀਜੈ ਦਾਨ।
ਬਿਲਾਵਲ ਮਹੱਲਾ ਪੰਜਵਾ। ਰਾਖ ਲਿਏ ਸਤਿਗੁਰ ਕੀ ਸਰਣ, ਜੈ ਜੈਕਾਰ ਹੋਆ ਜਗ ਅੰਤਰ। ਪਾਰ ਬ੍ਰਹਮ ਮੇਰੋ ਤਾਰਨ ਤਰਨ। ਰਹਾਉ। ਵਿਸਵੰ ਭਰ ਪੂਰਨ ਸੁਖ ਦਾਤਾ।
ਜੇ ਸ਼ੁੱਧ ਪਦ ਉਚਾਰਨ ਕਰਨਾ ਹੈ, ਬਿਸੰਬਰ ਨਹੀਂ ਕਹਿਣਾ, ਬਿਸਵੰ ਭਰ। ਹੇਠਾਂ ਸੱਸੇ ਦੇ ਅੱਧਾ ਵਾਵਾ ਹੈ, ਇਸ ਦਾ ਉਚਾਰਨ ਹੈ। ਬੱਬੇ ਸਿਹਾਰੀ ਸੱਸੇ ਔਂਕੜ ਐੜੇ ਉੱਤੇ ਟਿੱਪੀ ਸੱਸੇ ਦੀ ਲੱਗ ਜੇਗੀ। ਬਿਸਵੰ ਵਿੱਚ ਡੈਸ਼ ਦੇ ਦੇਣੀ ਹੈ, ਫਿਰ ਬੋਲਣਾ ਹੈ ਭਰ। ਪਾਠ ਇਕੱਠਾ ਹੀ ਹੈ, ਵਿਸ਼ਵ ਨੂੰ ਭਰਨ ਵਾਲੇ ਵਾਹਿਗੁਰੂ। ਬਿਸਵੰ ਭਰ ਪੂਰਨ ਸੁਖਦਾਤਾ, ਸਗਲ ਸਮੱਗਰੀ ਪੋਖਣ ਭਰਨ।
ਵਿਸਵੰ ਭਰ ਪੂਰਨ ਸੁਖ ਦਾਤਾ, ਸਗਲ ਸਮੱਗਰੀ ਪੋਖਣ ਭਰਨ। ਥਾਨ ਥਨੰਤਰ ਸਰਬ ਨਿਰੰਤਰ, ਬਲ ਬਲ ਜਾਈ ਹਰ ਕੇ ਚਰਨ।
ਜਾਈ ਜਿੱਦੇ ਦੇ ਕੰਨੇ ਉੱਤੇ ਬਿੰਦੀ ਉਚਾਰਨ ਕਰਨੀ ਹੈ।
ਜੀ ਜੁਗਤ ਵਸ ਮੇਰੇ ਸੁਆਮੀ, ਸਰਬ ਸਿੱਧ ਤੁਮ ਕਾਰਨ ਕਰਨ।
ਆਦ ਜੁਗਾਦ ਪ੍ਰਭ ਰਖਦਾ ਆਇਆ, ਹਰ ਸਿਮਰਤ ਨਾਨਕ ਨਹੀਂ ਡਰਨ।
ਹਰ ਸਿਮਰਤ ਨਾਨਕ ਨਹੀਂ ਡਰਨ।
ਰਾਗ ਬਿਲਾਵਲ ਮਹੱਲਾ ਪੰਜਵਾ ਦੁਪਦੇ ਘਰ ਅਠਵਾ।
ਦੁੱਪ ਤੋਂ ਨਹੀਂ ਤੋੜਨਾ, ਦੱਦੇ ਦੇ ਵਿੱਚ ਡੈਸ਼ ਦੇਣੀ ਹੈ। ਦੁਪਦੇ ਘਰ ਅਠਵਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਨਾਹੀ ਪ੍ਰਭ ਸਭ ਕਿਛ ਤੇਰਾ।
ਮੈਂ ਨਾਹੀ ਪ੍ਰਭ ਸਭ ਕਿਛ ਤੇਰਾ।
ਈਗੈ ਨਿਰਗੁਣ ਊਗੈ ਸਰਗੁਣ, ਕੇਲ ਕਰਤ ਵਿੱਚ ਸੁਆਮੀ ਮੇਰਾ।
ਈਗੈ ਗੱਗਾ ਨਹੀਂ ਲਾਉਣਾ, ਘੱਗਾ ਲਾਉਣਾ। ਈਗੈ ਨਿਰਗੁਣ ਊਗੈ ਸਰਗੁਣ, ਦੁੱਤ ਉਚਾਰਨ ਕਰਨਾ ਹੈ। ਈਗੈ ਨਿਰਗੁਣ ਊਗੈ ਸਰਗੁਣ, ਕੇਲ ਕਰਤ ਵਿੱਚ ਸੁਆਮੀ ਮੇਰਾ।
ਈਗੈ ਨਿਰਗੁਣ ਊਗੈ ਸਰਗੁਣ, ਕੇਲ ਕਰਤ ਵਿੱਚ ਸੁਆਮੀ ਮੇਰਾ। ਰਹਾਉ। ਨਗਰ ਮਹਿ ਆਪ ਬਾਹਰ ਫੁਨ ਆਪਨ, ਪ੍ਰਭ ਮੇਰੇ ਕੋ ਸਗਲ ਬਸੇਰਾ। ਆਪੇ ਹੀ ਰਾਜਨ ਆਪੇ ਹੀ ਰਾਇਆ, ਕਹਿ ਕਹਿ ਠਾਕੁਰ ਕਹਿ ਕਹਿ ਚੇਰਾ। ਕਾ ਕਉ ਦੁਰਾਉ ਕਾ ਸਿਉ ਬਲ ਬੰਚਾ।
ਬਲਬੰਚਾ ਇਕੱਠਾ ਨਹੀਂ ਕਹਿਣਾ, ਵਿੱਚ ਡੈਸ਼ ਦੇ ਕੇ ਬਾਲ ਬੰਚਾ।
ਕਾ ਕਉ ਦੁਰਾਉ ਕਾ ਸਿਉ ਬਾਲ ਬੰਚਾ, ਜਹ ਜਹ ਪੇਖੋ ਤਹ ਤਹ ਨੇਰਾ। ਸਾਧ ਮੂਰਤ ਗੁਰ ਭੇਟਿਓ ਨਾਨਕ, ਮਿਲ ਸਾਗਰ ਬੂੰਦ ਨਹੀਂ ਅਨ ਹੇਰਾ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸਾਧ ਮੂਰਤ ਇੱਥੇ ਯਮਕ ਜੀ ਲਾ ਦੇਣੀ ਹੈ। ਗੁਰ ਭੇਟਿਓ ਨਾਨਕ, ਇੱਥੇ ਵਿਸਰਾਮ। ਮਿਲ ਸਾਗਰ ਬੂੰਦ, ਇੱਥੇ ਠਮਕ। ਨਹੀਂ ਅਨ ਹੀਰਾ, ਅਨਹੀਰਾ ਇਕੱਠਾ ਨਹੀਂ ਕਹਿਣਾ, ਵੱਖਰਾ ਪਾਠ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।